ਸਰ, ਅੱਜ ਹੋਮਲੈਸ ਹੋਮ ਸੰਸਥਾ ਵੱਲੋਂ ਮਕਾਨ ਬਣਾ ਕੇ ਦੇ ਰਹੇ ਆ। ਤੁਸੀਂ ਪਹਿਲਾਂ ਵੀ ਮੈਂ ਕਿਹਾ ਦੇ ਚੁੱਕੇ ਨਾ, ਹੁਣ ਵੀ ਅੱਜ ਫੇਰ ਕਿੰਨੇ ਮਕਾਨ ਦਿੱਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪ੍ਰਿੰਸੀਪਲ ਸਾਹਿਬ ਜੀ ਨੇ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੱਤਾ ਕਿ ਗੁਰਮਤਿ ਗਿਆਨ ਮਿਸ਼ਨ ਕਾਲਜ ਦੀ ਸਮੁੱਚੀ ਟੀਮ ਅੱਜ ਇੱਥੇ ਪਿੰਡ ਅੱਜੋਵਾਲ ਪਹੁੰਚੀ ਆ। ਵੀਰ ਸਤਪਾਲ ਸਿੰਘ ਜੀ ਹਾਂਗਕਾਂਗ ਵਾਲੇ, ਜਿਨ੍ਹਾਂ ਦੇ ਪਰਿਵਾਰ ਵੱਲੋਂ ਹੀ ਕਹਿ ਸਕਦੇ ਹਾਂ ਆਪਾਂ ਕਿ ਪੰਜ ਘਰਾਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ, ਤੇ ਅੱਜ ਉਹ ਸੇਵਾ ਲੈ ਕੇ ਸਾਰੀ ਟੀਮ ਕਾਲਜ ਦੀ ਇੱਥੇ ਪਹੁੰਚੀ ਆ। ਤੇ ਜਿਵੇਂ ਕਿ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਸੰਗਤ ਨੂੰ ਕਿ ਤੁਸੀਂ ਇੱਕ ਵਾਰੀ ਆਪ ਆਣ ਕੇ ਪਿੰਡ ਅੱਜੋਵਾਲ ਆਣ ਕੇ ਵੇਖੋ। ਤੁਹਾਨੂੰ ਵਿਖਾ ਦਿੱਤਾ ਕਿ ਕਿਵੇਂ ਇੱਥੇ ਝੌਂਪੜੀਆਂ ਦੇ ਵਿੱਚ, ਮਤਲਬ ਜਦੋਂ ਆਪਣੇ ਮੀਂਹ ਪੈਂਦਾ ਤੇ ਆਪਾਂ ਆਮ ਚੰਗੇ ਘਰਾਂ ਦੇ ਲੋਕ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾ ਕੇ ਖਾਂਦੇ ਆ, ਪਰ ਜਦੋਂ ਇੱਥੇ ਮੀਂਹ ਪੈਂਦਾ ਤੇ ਇਹਨਾਂ ਨੂੰ ਆਪਣੇ ਸਿਰ ਬਚਾਉਣ ਦੀ ਫਿਕਰ ਪਈ ਹੁੰਦੀ ਆ ਵੀ ਕਿਤੇ ਅਸੀਂ ਮਤਲਬ ਗਿੱਲੇ ਨਾ ਹੋ ਜਾਈਏ, ਕਿਉਂਕਿ ਹਾਲਾਤ ਇਹ ਬਣੇ ਪਏ ਆ ਕਿ ਛੰਨਾਂ ਚੋਂਦੀਆਂ ਵਾ, ਪਾਣੀ ਖਲੋ ਜਾਂਦਾ ਆਣ ਕੇ ਛੰਨਾਂ ਦੇ ਵਿੱਚ। ਕਿਉਂਕਿ ਜਦੋਂ ਅਸੀਂ ਪਹਿਲਾਂ ਵੀ ਆਣ ਕੇ ਵੇਖਿਆ ਸੀ ਕਿ ਹਾਲਾਤ ਅਜੇ ਵੀ ਉਹੋ ਹੀ ਆ, ਪਰ ਜਿਵੇਂ ਅੱਜ ਪਤਾ ਲੱਗਾ ਵੀ 137 ਨੰਬਰ ਘਰ ਤੱਕ ਪਹੁੰਚ ਗਏ, ਹੌਲੀ ਹੌਲੀ ਸੰਗਤਾਂ ਸਹਿਯੋਗ ਕਰ ਰਹੀਆਂ ਦੇਸ਼ ਵਿਦੇਸ਼ ਦੀਆਂ, ਤੇ ਇਹ ਹੌਲੀ ਹੌਲੀ ਇਹ ਸਾਰਾ ਨਗਰ ਹੀ ਪੱਕਾ ਹੋ ਜਾਏਗਾ। ਤੇ ਅਸੀਂ ਇਹਨਾਂ ਵੀਰਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਜਿੱਥੇ ਸੰਗਤਾਂ ਦਸਵੰਧ ਦੀ ਕਮਾਈ ਤੁਹਾਡੇ ਤੇ ਲਾ ਰਹੀਆਂ, ਤੇ ਤੁਸੀਂ ਵੀ ਇਹ ਇੱਕ ਆਪਣਾ ਫਰਜ਼ ਸਮਝਣਾ ਕਿ ਅਸੀਂ ਨਸ਼ਿਆਂ ਤੋਂ, ਸਮਾਜਿਕ ਬੁਰਾਈਆਂ ਤੋਂ ਦੂਰ ਰਹਿ ਕੇ ਗੁਰੂ ਨਾਨਕ ਸਾਹਿਬ ਵੱਲੋਂ ਜਿਹੜੀ ਇਹ ਸੋਚ ਇੱਕ ਸਿੱਖ ਨੂੰ ਦਿੱਤੀ ਗਈ ਆ, ਉਸ ਸੋਚ ਦੇ ਮੁਤਾਬਕ ਹੀ ਇਹ ਸੇਵਾ ਹੋ ਰਹੀ ਆ। ਤੇ ਜਿੰਨੇ ਵੀ ਦੇਸ਼ ਵਿਦੇਸ਼ ਵਿੱਚ ਸਾਡੇ ਭੈਣ ਭਰਾ ਇਸ ਵੀਡੀਓ ਨੂੰ ਸੁਣਨ, ਉਹਨਾਂ ਨੂੰ ਬੇਨਤੀ ਆ ਵੀ ਜਦੋਂ ਵੀ ਤੁਸੀਂ ਕਿਤੇ ਪੰਜਾਬ ਆਉਂਦੇ ਹੋ, ਜਿਵੇਂ ਤੁਸੀਂ ਕਿਸੇ ਧਾਰਮਿਕ ਸਥਾਨ ਤੇ ਆਣ ਕੇ ਮੱਥਾ ਟੇਕਣਾ ਆਪਣਾ ਫਰਜ਼ ਸਮਝਦੇ ਹੋ, ਮੈਂ ਸਮਝਦਾ ਇਹ ਵੀ ਇੱਕ ਧਾਰਮਿਕ ਸਥਾਨ ਆ। ਜਦੋਂ ਤੁਸੀਂ ਇੱਥੇ ਆਓਗੇ ਤੇ ਪੱਕੀ ਗੱਲ ਹੈ ਕਿ ਤੁਸੀਂ ਆਪਣਾ ਦਸਵੰਧ ਦੇਣ ਤੋਂ ਬਿਨਾਂ ਇੱਥੋਂ ਨਹੀਂ ਜਾਓਗੇ, ਕਿਉਂਕਿ ਇਹ ਵਾਕਿਆ ਇੱਥੇ ਲੋੜਵੰਦ ਜਿਹੜੇ ਪਰਿਵਾਰ ਆ, ਜਿਨ੍ਹਾਂ ਨੂੰ ਸੱਚੀ ਜ਼ਰੂਰਤ ਆ। ਕਿਉਂਕਿ ਜਿਹੜੇ ਲੋਕ, ਜਦੋਂ ਅਸੀਂ ਸਮਾਜ ਦੀ ਗੱਲ ਵੇਖਦੇ ਹਾਂ ਵੀ ਰੋਟੀ, ਕੱਪੜਾ ਤੇ ਮਕਾਨ, ਇਹ ਤਿੰਨ ਗੱਲਾਂ ਦੀ ਆਮ ਜਿਹੜੀ ਆ ਵਿਚਾਰ ਸਮਾਜ ਦੇ ਵਿੱਚ ਚੱਲਦੀ ਆ, ਪਰ ਜਿਹੜੀ ਮੁੱਢਲੀ ਜਿਹੜੀ ਹੁੰਦੀ ਆ ਕਿ ਬੰਦਾ ਆਪਣੀ ਛੱਤ ਚਾਹੁੰਦਾ ਵਾ, ਤੇ ਇੱਥੇ ਆਣ ਕੇ ਜਦੋਂ ਪਤਾ ਲੱਗਾ ਵੀ ਬਹੁਤ ਘਰ ਇਦਾਂ ਦੇ ਜਿਹੜੇ ਆਪਣਾ ਕਾਨਿਆਂ ਦੀਆਂ ਛੰਨਾਂ ਦੇ ਵਿੱਚ ਹੀ ਉਹਨਾਂ ਨੇ ਆਪਣੀ ਜ਼ਿੰਦਗੀ ਗੁਜ਼ਾਰ ਦਿੱਤੀ ਆ। ਵੀਰ ਜੀ ਵਰਿੰਦਰ ਸਿੰਘ ਜੀ ਪ੍ਰਹਾਰ ਜੋ ਇਹ ਬੜੀ ਵਧੀਆ ਸੇਵਾ ਕਰ ਰਹੇ ਆ ਤੇ ਹੌਲੀ ਹੌਲੀ ਇੱਕ ਟੀਮ ਬਣਦੀ ਜਾ ਰਹੀ ਆ। ਜਿਹੜੇ ਜਿਹੜੇ ਵੀਰ ਵੀ ਇਹ ਸੇਵਾ ਕਰਦੇ ਜਾ ਰਹੇ ਆ ਤੇ ਉਹ ਇਸ ਟੀਮ ਦਾ ਹਿੱਸਾ ਬਣਦੇ ਜਾ ਰਹੇ ਆ। ਅਸੀਂ ਉਹਨਾਂ ਪਰਿਵਾਰਾਂ ਦਾ ਧੰਨਵਾਦ ਕਰਦੇ ਆ ਜਿਹੜੇ ਪਹਿਲਾਂ ਵੀ ਸੇਵਾ ਕਰ ਚੁੱਕੇ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਸੇਵਾ ਕਰਨਗੇ, ਤੇ ਸਮੁੱਚੀ ਟੀਮ ਵੱਲੋਂ ਅਸੀਂ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੁਖੀ ਆ ਬਈ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਬਚਨ ਸਿੰਘ ਹੈ ਜੀ, ਗੁਰਮਤਿ ਗਿਆਨ ਮਿਸ਼ਨ ਕਾਲਜ ਪ੍ਰਿੰਸੀਪਲ। ਮੇਰੇ ਨਾਲ ਸਾਰੇ ਕਾਲਜ ਤੋਂ ਟੀਮ, ਭਾਈ ਸਰਬਜੀਤ ਸਿੰਘ ਧੁੰਦਾ, ਭਾਈ ਸੁਰਿੰਦਰ ਸਿੰਘ ਜੀ, ਭਾਈ ਸਰਜੀਤ ਸਿੰਘ ਜੀ ਦੁਬਈ ਵਾਲੇ, ਸਰਦਾਰ ਪ੍ਰਭਸ਼ਰਨ ਸਿੰਘ ਜੀ ਔਰ ਮਾਲੂਵਾਲ ਦੀ ਸੰਗਤ ਆਈ ਹੈ। ਅੱਜ ਹਾਂਗਕਾਂਗ ਤੋਂ ਭਾਈ ਸਤਪਾਲ ਸਿੰਘ ਜੀ ਅਤੇ ਭਾਈ ਅਮਰਿੰਦਰ ਸਿੰਘ ਜੀ ਅਤੇ ਭਾਈ ਜਗਰੂਪ ਸਿੰਘ ਜੀ ਵੱਲੋਂ ਪੰਜ ਮਕਾਨਾਂ ਦੀ ਜਿਹੜੀ ਸੇਵਾ ਹੈ, ਉਹ ਸਰਦਾਰ ਵਰਿੰਦਰ ਸਿੰਘ ਪ੍ਰਹਾਰ ਦੇ ਰਾਹੀਂ ਕੀਤੀ ਜਾ ਰਹੀ ਹੈ ਔਰ ਇਹ 137ਵਾਂ ਮਕਾਨ ਜਿਹੜਾ ਹੈ, ਉਹ ਅੱਜ ਜਿਹੜਾ ਵੀ ਸ਼ੁਰੂ ਕੀਤਾ ਜਾ ਰਿਹਾ। ਅਸੀਂ ਅੱਜੋਵਾਲ ਵਾਲੀ ਸੰਗਤ ਵੱਲੋਂ ਭਾਈ ਸਤਪਾਲ ਸਿੰਘ ਜੀ ਅਤੇ ਉਹਨਾਂ ਦੇ ਸਾਰੇ ਪਰਿਵਾਰ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਨਾਲ ਅਸੀਂ ਭਾਈ ਪ੍ਰਹਾਰ ਜੀ ਨੂੰ ਵਧਾਈ ਦਿੰਦੇ ਹਾਂ ਕਿ ਇਸ ਯੁੱਗ ਦੇ ਅੰਦਰ ਵੀ ਆਪਣਾ ਸਮਾਂ ਕੱਢ ਕੇ ਤੇ ਤੁਸੀਂ ਲੋੜਵੰਦਾਂ ਪਰਿਵਾਰਾਂ ਦੀ ਸਹਾਇਤਾ ਕਰ ਰਹੇ ਹੋ। ਭਾਈ ਸਰਬਜੀਤ ਸਿੰਘ ਧੁੰਦਾ ਦੇ ਉੱਦਮ ਸਦਕਾ ਇਹ ਸਾਰੇ ਮਕਾਨ ਜਿਹੜੇ ਨੇ ਵੀ ਸਾਕਾਰ ਹੋ ਰਹੇ ਨੇ। ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਪੁਰਜ਼ੋਰ ਬੇਨਤੀ ਹੈ ਕਿ ਜਦੋਂ ਵੀ ਕਦੇ ਪੰਜਾਬ ਵਿੱਚ ਆਓ, ਨਗਰ ਅੱਜੋਵਾਲ ਦੇ ਵਿੱਚ ਜ਼ਰੂਰ ਹੋ ਕੇ ਜਾਣ ਦੀ ਕਿਰਪਾਲਤਾ ਕਰਨੀ। ਸਮੁੱਚੇ ਤੌਰ ਤੇ ਭਾਈ ਸਰਬਜੀਤ ਸਿੰਘ ਧੁੰਦਾ ਹੋਣਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਉਸ ਉਪਰਾਲੇ ਦੇ ਤਹਿਤ ਅੱਜ ਸਾਰੀ ਜਿਹੜੀ ਇਹ ਮਕਾਨਾਂ ਦੀ ਉਸਾਰੀ ਹੈ, ਉਹ ਹੋਣੀ ਸ਼ੁਰੂ ਹੋ ਰਹੀ ਹੈ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਅੱਜੋਵਾਲ ਦੇ ਵਿੱਚ ਸਿਕਲੀਗਰ ਬਸਤੀ ਦੇ ਵਿੱਚ ਅੱਜ 137ਵਾਂ ਘਰ ਅਸੀਂ ਸ਼ੁਰੂ ਕਰਾ ਰਹੇ ਹਾਂ। ਬਹੁਤ ਹੀ ਧੰਨਵਾਦ ਹੈ ਸਰਦਾਰ ਸਰਬਜੀਤ ਸਿੰਘ ਜੀ ਧੁੰਦਾ ਤੇ ਗਿਆਨੀ ਗੁਰਬਚਨ ਸਿੰਘ ਜੀ ਪ੍ਰਿੰਸੀਪਲ ਲੁਧਿਆਣੇ ਵਾਲੇ, ਤੇ ਜੋ ਸਾਡੇ ਦੇ ਵਿੱਚ ਅੱਜ ਆਏ ਹਨ ਇੱਥੇ ਘਰਾਂ ਦੇ ਨੀਂਹ ਪੱਥਰ ਰੱਖਣ। ਤੇ ਲੱਖ ਲੱਖ ਧੰਨਵਾਦ ਹੈ ਹਾਂਗਕਾਂਗ ਤੋਂ ਸਰਦਾਰ ਸਤਪਾਲ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਤੇ ਉਹਨਾਂ ਦੇ ਪਿੰਡ ਦੇ ਜੋ ਸੱਜਣ ਅੱਜ ਸਿੰਘ ਆਏ ਹੋਏ ਹਨ ਸਾਡੇ ਵਿੱਚ, ਉਹਨਾਂ ਦਾ ਵੀ ਮੈਂ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਇਹ ਲੋਕ ਸਿਕਲੀਗਰ ਲੋਕ ਇੰਨੀ ਅੱਤ ਗਰੀਬੀ ਦੇ ਵਿੱਚ ਦਿਨ ਕੱਟ ਰਹੇ ਹਨ ਕਿ ਇਸ ਤੋਂ ਹੇਠ ਇਹ ਜਾ ਨਹੀਂ ਸਕਦੇ। ਇਹ ਗਰੀਬੀ ਦਾ ਸਿਖਰ ਹੈ। ਇਹ ਗਰੀਬੀ ਦੀ ਜੜ੍ਹ ਨਾਲੋਂ ਵੀ ਹੇਠ ਹਨ। ਜੋ 1000 ਸਾਲ ਪਹਿਲਾਂ ਇਹਨਾਂ ਦੇ ਪੂਰਵਜ ਜਿੱਦਾਂ ਝੁੱਗੀਆਂ 'ਚ ਰਹਿੰਦੇ ਹੋਣਗੇ, ਅੱਜ ਇਹ ਵੀ ਰਹਿ ਰਹੇ ਹਨ। ਇਹਨਾਂ ਲਈ ਦੇਸ਼ ਆਜ਼ਾਦ ਹੋਇਆ ਜਾਂ ਨਾ ਹੋਇਆ, ਇਹਨਾਂ ਲਈ ਇੱਕ ਬਰਾਬਰ ਹੈ। ਇਹਨਾਂ ਨੂੰ ਕੋਈ ਪਤਾ ਨਹੀਂ ਕਿ ਅਸੀਂ ਲੋਕ ਰਾਜ ਵਿੱਚ ਰਹਿ ਰਹੇ ਹਾਂ, ਅਸੀਂ ਡੈਮੋਕ੍ਰੇਸੀ 'ਚ ਰਹਿ ਰਹੇ ਹਾਂ। ਇਹ ਦੋਹਰੀ ਗੁਲਾਮੀ ਭੋਗ ਰਹੇ ਹਨ। ਇੱਕ ਤੇ ਸਰਕਾਰੀ ਗੁਲਾਮੀ ਹੈ, ਇੱਕ ਸਮਾਜਿਕ ਗੁਲਾਮੀ ਹੈ। ਬਿਲਕੁਲ ਟੁੱਟੇ ਹੋਏ ਹਨ ਲੋਕ। ਪਰ ਅੱਜ ਮੈਨੂੰ ਬਹੁਤ ਖੁਸ਼ੀ ਹੈ, ਕਿ ਧੁੰਦਾ ਸਾਹਿਬ ਪਹੁੰਚੇ ਹਨ, ਮੇਰੇ ਸੱਜਣ ਸਾਰੇ ਐਡੇ ਐਡੀ ਦੂਰੋਂ ਪਹੁੰਚੇ ਹਨ। ਗਿਆਨੀ ਗੁਰਬਚਨ ਸਿੰਘ ਜੀ, ਤੁਸੀਂ ਇੱਧਰ ਆਓ ਥੋੜ੍ਹਾ। ਤੇ ਇਹਨਾਂ ਦਾ ਇਹ ਆਪ ਨਹੀਂ ਪਹੁੰਚੇ, ਇਹ ਬਾਬੇ ਨਾਨਕ ਨੇ ਦੀ ਕਿਰਪਾ ਹੋਈ ਹੈ ਕੋਈ। ਦੇਖੋ, ਜਦੋਂ ਇਹ ਕੰਮ ਸ਼ੁਰੂ ਕੀਤਾ ਸੀ ਤੇ ਜੇ 5-10 ਘਰ ਹੁੰਦੇ ਤਾਂ ਮੈਂ ਆਪ ਹੀ ਸੋਚਦਾ ਕਿ ਮੈਂ ਬਣਵਾਏ ਆ, ਮੇਰੀ ਹਉਮੈ ਆ ਜਾਣੀ ਸੀ ਉਹਦੇ 'ਚ। ਹੁਣ ਮੇਰੀ ਹਉਮੈ ਨਹੀਂ ਹੈ। 135 ਘਰ ਬਣ ਗਏ, ਕਿਸੇ ਉੱਪਰ ਵਾਲੀ ਸ਼ਕਤੀ ਤੋਂ ਬਿਨਾਂ ਨਹੀਂ ਬਣ ਸਕਦੇ। ਇਹ ਮੈਂ ਇਹਨਾਂ ਨੂੰ ਜਾਣਦਾ ਵੀ ਨਹੀਂ ਸੀ, ਇਹਨਾਂ ਸ਼ਖਸੀਅਤਾਂ ਨੂੰ। ਸਤਪਾਲ ਸਿੰਘ ਹਾਂਗਕਾਂਗ ਤੋਂ ਹਨ ਵੀਰ, ਜਿਨ੍ਹਾਂ ਨੇ ਕਿ ਅੱਜ ਮਾਇਆ ਭੇਜ ਕੇ ਸਾਨੂੰ ਇਸ ਯੋਗ ਬਣਾਇਆ ਕਿ ਅਸੀਂ ਪੰਜ ਘਰ ਹੋਰ ਬਣਾ ਸਕੀਏ। ਮੈਂ ਉਹਨਾਂ ਨੂੰ ਕਿਹੜਾ ਜਾਣਦਾ ਸੀ। ਇਹ ਸਾਰਿਆਂ ਤੇ ਵਾਹਿਗੁਰੂ ਦੀ ਕਿਰਪਾ ਹੋਈ ਹੈ, ਕਿਸੇ ਅਪਾਰ ਸ਼ਕਤੀ ਦੀ ਕਿਰਪਾ ਹੋਈ ਹੈ ਕਿ ਜੋ ਅੱਜ ਇਹਨਾਂ ਨੇ ਇਸ ਪਰਿਵਾਰ ਦਾ ਸਾਥ ਦਿੱਤਾ। ਆਹ ਦੇਖੋ ਕਿੰਨਾ ਗਰੀਬ ਪਰਿਵਾਰ ਹੈ, ਇਸ ਝੁੱਗੀ ਦੇ ਵਿੱਚ ਇਹ ਰਹਿ ਰਹੇ ਆ। ਦੋ ਬੱਚੇ ਆ ਇਹਨਾਂ ਦੇ, ਸਿੰਘ ਖਾਲਸਾ ਹੈਗਾ, ਅੰਮ੍ਰਿਤ ਛਕਿਆ ਹੋਇਆ ਨੇ। ਤੇ ਇਹਨਾਂ ਤੇ ਹੁਣ ਵਾਹਿਗੁਰੂ ਇਹਨਾਂ ਦੀ ਸੁਣਦਾ ਹੈ। ਤੇ ਅੰਤ ਵਿੱਚ ਮੈਂ ਸਾਰਿਆਂ ਦਾ ਬੇਹੱਦ ਧੰਨਵਾਦ ਕਰਦਾ ਜੋ ਵੀ ਸੰਗਤਾਂ ਆਈਆਂ, ਤੇ ਮੈਂ ਵਿਦੇਸ਼ ਦੀਆਂ ਸੰਗਤਾਂ ਨੂੰ ਅਸੀਂ ਫਿਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹੋ ਜਿਹੀ ਜਗ੍ਹਾ ਦਾ ਖਿਆਲ ਰੱਖੋ, ਕਿਉਂਕਿ ਇਹ ਵੀ ਸਾਡੇ ਹੀ ਭਰਾ ਹਨ, ਸਾਡੀਆਂ ਹੀ ਭੈਣਾਂ ਹਨ, ਸਾਡੇ ਹੀ ਬੱਚੇ ਹਨ, ਤੇ ਇਹਨਾਂ ਨੂੰ ਵੀ ਅਸੀਂ ਸਮੇਂ ਦੇ ਹਾਣੀ ਬਣਾਈਏ। ਅਸੀਂ ਇਹਨਾਂ ਨੂੰ ਵੀ ਸਿੱਖ ਜਾਂ ਦੇਸ਼ ਦੀ ਮੁੱਖ ਧਾਰਾ ਦੇ ਵਿੱਚ ਵਾਪਸ ਲੈ ਕੇ ਆਈਏ, ਜਾਂ ਕਿ ਉਹ ਜਿਹੜੇ ਕਿ ਡਿੱਗੇ ਹੋਏ ਹਨ ਇਹਨਾਂ ਨੂੰ ਵੀ ਉੱਪਰ ਚੱਕੀਏ। ਇਹ ਮਨੁੱਖੀ ਸੇਵਾ ਹੀ ਜਿਹੜੀ ਹੈ, ਇਹ ਵਾਹਿਗੁਰੂ ਦੀ ਸੇਵਾ, ਜਿਹੜੇ ਸੇਵਾ ਹੀ ਸਿਮਰਨ ਹੈ, ਸੇਵਾ ਹੀ ਆਰਾਧਨਾ ਹੈ, ਸੇਵਾ ਹੀ ਤੁਹਾਡੀ ਪ੍ਰਾਰਥਨਾ ਹੈ। ਤੇ ਅਸੀਂ ਇਸ ਉਪਦੇਸ਼ ਦੇ ਨਾਲ ਜੋ ਸਾਨੂੰ ਸੈਂਕੜੇ ਸਾਲਾਂ ਤੋਂ ਪਹਿਲਾਂ ਦਿੱਤੇ ਗਏ ਹਨ ਗੁਰੂ ਸਾਹਿਬ ਵੱਲੋਂ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਪੂਰੀ ਪਾਰਦਰਸ਼ਤਾ ਨਾਲ ਇਹਨਾਂ ਦੀ ਸੇਵਾ ਲਈ ਜੁਟੇ ਹੋਏ ਹਨ। ਵਾਹਿਗੁਰੂ ਭਲਾ ਕਰੇ ਤੇ ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ ਉਹ ਸਦਾ ਭਰਪੂਰ ਰਹਿਣ, ਦੁੱਗਣੀਆਂ ਚੌਗਣੀਆਂ ਤਰੱਕੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।